ਇੰਡੀਆ ਤੇ ਚਾਈਨਾ ਦੀ ਦੋਸਤੀ ਲਗਭਗ ਹੋ ਹੀ ਚੁੱਕੀ ਆ, ਜਿੱਦਾਂ ਦੀਆਂ ਖਬਰਾਂ ਆ ਰਹੀਆਂ। ਫਿਲਹਾਲ ਇਹ ਚਾਈਨਾ ਦੇ ਵਿਦੇਸ਼ ਮੰਤਰੀ ਆ ਵਾਂਗ ਯੀ ਤੇ ਆਪਣੇ ਮੋਦੀ ਸਾਹਿਬ ਬੈਠੇ ਹੋਏ ਆ। ਇਹ ਵਾਂਗ ਯੀ ਇਸ ਵੇਲੇ ਇਹ ਦੌਰੇ ਦੇ ਉੱਤੇ ਆ ਭਾਰਤ ਦੇ, ਇਹ ਉੱਥੋਂ ਦੇ ਵਿਦੇਸ਼ ਮੰਤਰੀ ਆ। ਜਿਹੜੇ ਵੀ ਇੰਡੀਆ ਦੇ ਨਾਲ ਡਿਸਪਿਊਟ ਸੀਗੇ, ਉਹਨਾਂ ਦੇ ਉੱਤੇ ਸਹਿਮਤੀ ਜਿਹੜੀ ਇਹਨਾਂ ਦੇ ਨਾਲ ਬਣਦੀ ਨਜ਼ਰ ਆ ਰਹੀ ਆ ਚਾਈਨਾ ਦੇ ਨਾਲ, ਇੱਕ ਤਰ੍ਹਾਂ ਅਸੀਂ ਕਹਿ ਸਕਦੇ ਆ, ਕਿਉਂਕਿ ਜਦੋਂ 2020 ਦੇ ਵਿੱਚ ਗਲਵਾਨ ਘਾਟੀ ਵਾਲਾ ਕਲੈਸ਼ ਹੋਇਆ ਸੀ, ਉਸ ਤੋਂ ਬਾਅਦ ਜਿਹੜੇ ਵੀ ਚਾਈਨਾ ਨਾਲ ਸਾਡੇ ਰਿਲੇਸ਼ਨ ਸੀਗੇ, ਉਹ ਇੱਕ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੇ ਸੀਗੇ। ਪਰ ਉਹ ਮੈਨੂੰ ਲੱਗਦਾ ਕਿ ਮੀਡੀਆ ਦੇ ਥਰੂ ਹੀ ਖਤਮ ਹੋ ਚੁੱਕੇ ਸੀਗੇ, ਜਾਂ ਕਹਿ ਲਓ ਕਿ ਐਪਾਂ ਇੱਥੋਂ ਬੈਨ ਕਰਤੀਆਂ ਸੀ, ਟਿਕਟੌਕ ਬੈਨ ਕਰਤੀ ਸੀਗੀ। ਪਰ ਫਿਰ ਵੀ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਸਮਾਨ ਆਉਂਦਾ ਆ ਕਿਸੇ ਬਾਹਰਲੇ ਮੁਲਕ ਤੋਂ, ਉਹ ਫਿਰ ਵੀ ਚਾਈਨਾ ਤੋਂ ਹੀ ਆ ਰਿਹਾ ਸੀਗਾ। ਸੋ ਫਿਲਹਾਲ ਜਿਹੜੀ ਇਹ ਦੋਸਤੀ ਆ, ਹੁਣ ਆਫੀਸ਼ੀਅਲੀ ਵੀ ਨਜ਼ਰ ਆ ਰਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਪਾਰ ਆ ਇਹ ਚਾਈਨਾ ਤੇ ਇੰਡੀਆ ਦੇ ਵਿੱਚ, ਉਹ ਹੋਰ ਜ਼ਿਆਦਾ ਵੱਧ ਸਕਦਾ ਆ। ਸੋ ਜਿਹੜੇ ਭਗਤ ਪਹਿਲਾਂ ਚਾਈਨਾ ਦੇ ਨਾਮ ਤੇ ਨਾਅਰੇ ਲਾਉਂਦੇ ਹੁੰਦੇ ਸੀਗੇ, ਬਾਈਕਾਟ ਕਰੋ ਚਾਈਨਾ ਦਾ, ਚਾਈਨਾ ਦਾ ਸਮਾਨ ਇੰਡੀਆ 'ਚ ਨਹੀਂ ਆਉਣਾ ਚਾਹੀਦਾ, ਉਹ ਹੁਣ ਨਾਅਰੇ ਲਾ ਸਕਦੇ ਆ ਕਿ ਹਿੰਦੀ ਚੀਨੀ ਬਾਈ ਬਾਈ। ਹਾਲਾਂਕਿ ਆਪਣੇ ਜਿਹੜੇ ਸੈਨਾ ਦੇ ਉੱਚ ਅਧਿਕਾਰੀ ਸੀਗੇ, ਉਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਕਿਹਾ ਸੀ ਕਿ ਜਦੋਂ ਆਹ ਕਲੈਸ਼ ਹੋਇਆ ਸੀਗਾ, ਇਹ ਰੀਸੈਂਟਲੀ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਹੋਇਆ ਸੀਗਾ, ਪਾਕਿਸਤਾਨ ਜੋ ਵੀ ਸਮਾਨ ਵਰਤਦਾ ਸੀਗਾ, ਉਹ ਚਾਈਨਾ ਦਾ ਹੀ ਹੁੰਦਾ ਸੀ। ਇੱਕ ਤਰ੍ਹਾਂ ਦੇ ਨਾਲ ਇੰਡੀਆ ਪਾਕਿਸਤਾਨ ਦੇ ਨਾਲ ਤੇ ਚਾਈਨਾ ਦੇ ਨਾਲ, ਦੋ ਦੇਸ਼ਾਂ ਦੇ ਨਾਲ ਇਹ ਜੰਗ ਕਰ ਰਿਹਾ ਸੀਗਾ, ਇਹ ਸੰਦੂਰ ਆਪਰੇਸ਼ਨ ਦੇ ਸਮੇਂ ਹੀ। ਸੋ ਫਿਲਹਾਲ ਜਿਹੜਾ ਪਾਕਿਸਤਾਨ ਨਾਲ ਆਪਾਂ ਯਾਰੀ ਨਹੀਂ ਕੀਤੀ ਹੈਗੀ, ਪਰ ਜਿਹੜੀ ਯਾਰੀ ਆਪਾਂ ਚਾਈਨਾ ਨਾਲ ਪਾ ਲਈ ਆ, ਕਿਉਂਕਿ ਜਿਹੜਾ ਪਾਕਿਸਤਾਨ ਨਾਲ ਜੇ ਅਸੀਂ ਯਾਰੀ ਪਾਉਂਦੇ ਆ ਤਾਂ ਜਿਹੜੀ ਇਹ ਰਾਜਨੀਤੀ ਇੰਡੀਆ ਦੇ ਵਿੱਚ ਚੱਲਦੀ ਆ, ਉਹਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਜਿਹੜੇ ਇੰਡੀਆ ਦੇ ਵਿੱਚ ਇੱਕ ਲੋਕ ਖਾਸ ਧਰਮ ਦੇ ਰਹਿੰਦੇ ਆ, ਜਿਨ੍ਹਾਂ ਦੇ ਨਾਲ ਨਫ਼ਰਤ ਦਿਖਾ ਕੇ ਵੋਟਾਂ ਲਈਆਂ ਜਾਂਦੀਆਂ, ਉਹ ਸਿਰਫ ਪਾਕਿਸਤਾਨ ਦੇ ਵਿੱਚ ਹੀ ਆ। ਸੋ ਚਾਈਨਾ ਨਾਲ ਐਦਾਂ ਦਾ ਸਾਡਾ ਕੋਈ ਫਾਇਦਾ ਹੈ ਨਹੀਂਗਾ। ਸੋ ਇਸ ਲਈ ਚਾਈਨਾ ਨਾਲ ਦੁਸ਼ਮਣੀ ਰੱਖਣ ਦਾ ਕੋਈ ਇਹ ਫਾਇਦਾ ਨਹੀਂ। ਸੋ ਉੱਥੇ ਜਿਹੜੀ ਆ ਹੁਣ ਯਾਰੀ ਜਿਹੜੀ ਆ ਉਹ ਪੈ ਚੁੱਕੀ ਆ, ਜਾਂ ਕਹਿ ਲਓ ਅਮਰੀਕਾ ਨੇ ਧੱਕੇ ਨਾਲ ਪਵਾਤੀ। ਰਸ਼ੀਆ ਤੋਂ ਤੇਲ ਲੈਣ ਕਰਕੇ ਜਿਹੜਾ ਟੈਰਿਫ ਲਗਾਇਆ ਜਾ ਰਿਹਾ ਇੰਡੀਆ ਦੇ ਉੱਤੇ, ਪਹਿਲਾਂ 25 ਲਾਇਆ, ਫਿਰ 25 ਪਲੱਸ ਹੋਰ ਲਾਤਾ, 50 ਟੋਟਲ ਲਾਤਾ, ਜੋ ਕਿ ਏਸ਼ੀਆ ਦੇ ਵਿੱਚ ਜਿਹੜੇ ਜਿੰਨੇ ਵੀ ਦੇਸ਼ ਆ ਉਹਨਾਂ 'ਚ ਸਭ ਤੋਂ ਜ਼ਿਆਦੇ ਆ। ਇੱਥੋਂ ਤੱਕ ਕਿ ਚਾਈਨਾ ਨਾਲ ਅਮਰੀਕਾ ਦੀ ਦੁਸ਼ਮਣੀ ਕਹੀ ਜਾਂਦੀ ਆ, ਸੋ ਚਾਈਨਾ ਨਾਲੋਂ ਵੀ ਜ਼ਿਆਦਾ ਜਿਹੜਾ ਟੈਰਿਫ ਆ ਇੰਡੀਆ ਤੇ ਲਾਇਆ ਗਿਆ। ਸੋ ਇਸੇ ਲਈ ਹੀ ਹੁਣ ਇੰਡੀਆ ਇੱਕ ਹੋਰ ਮੰਡੀ ਦੀ ਤਲਾਸ਼ ਕਰ ਰਿਹਾ ਚਾਈਨਾ। ਸੋ ਇਹਦੇ ਲਈ ਹੀ ਇਹ ਸਾਰੀ ਜਿਹੜੀ ਦੋਸਤੀ ਵਾਲੀ ਗੱਲਬਾਤ ਹੁਣ ਕੀਤੀ ਜਾ ਰਹੀ ਆ। ਫਿਲਹਾਲ ਚਾਈਨਾ ਇੰਡੀਆ ਨੂੰ ਆਪਣੀ ਮੰਡੀ ਬਣਨ ਦਊਗਾ, ਕਿਉਂਕਿ ਚਾਈਨਾ ਵਾਲੇ ਤਾਂ ਸਾਰੀ ਦੁਨੀਆ ਨੂੰ ਆਪਣੀ ਮੰਡੀ ਬਣਾਉਣਾ ਚਾਹੁੰਦੇ ਆ, ਉੱਥੋਂ ਸਮਾਨ ਪੈਦਾ ਕਰ ਕਰਕੇ ਭੇਜੀ ਜਾ ਰਿਹਾ। ਇੰਡੀਆ 'ਚ ਵੀ ਜ਼ਿਆਦਾਤਰ ਸਮਾਨ ਜਿਹੜਾ ਆ ਚਾਈਨਾ ਤੋਂ ਆਉਂਦਾ, ਪਾਬੰਦੀਆਂ ਲੱਗਣ ਦੇ ਬਾਵਜੂਦ ਵੀ ਆਈ ਜਾਂਦਾ ਸੀਗਾ। ਹੁਣ ਜਦੋਂ ਖੁੱਲ੍ਹ ਜਾਊਗੀਆਂ ਤਾਂ ਕਿੰਨਾ ਸਮਾਨ ਆਊਗਾ? ਜਿਹੜੇ ਇੱਥੇ ਕੋਈ ਮਾੜਾ ਮੋਟਾ ਬਣਾਉਂਦੇ ਆ, ਮੈਨੂੰ ਲੱਗਦਾ ਉਹਨਾਂ ਦਾ ਵੀ ਔਖਾ ਹੋ ਜਾਊਗਾ। ਫਿਲਹਾਲ ਇਹ ਸਾਰੀਆਂ ਗੱਲਾਂ ਤੇ ਆਪਾਂ ਵਿਸਤਾਰ ਨਾਲ ਚਰਚਾ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਗੱਲਾਂ ਤੇ ਜਿਹੜੀ ਆ ਇਹ ਚਾਈਨਾ ਦੇ ਨਾਲ ਇੰਡੀਆ ਦੀ ਸਹਿਮਤੀ ਬਣਦੀ ਨਜ਼ਰ ਆ ਰਹੀ ਆ।
ਤੇ ਦੂਸਰਾ ਇਹਦੇ ਨਾਲ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਫਾਇਦਾ ਹੋਊਗਾ ਜੇਕਰ ਇਹ ਰੋਡ ਵਾਲਾ ਜਿਹੜਾ ਵਪਾਰ ਖੁੱਲ੍ਹਦਾ ਆ, ਜਿਹਦੀਆਂ ਕਿ ਇਸ ਵੇਲੇ ਗੱਲਾਂ ਹੋ ਰਹੀਆਂ, ਸਾਰਿਆਂ ਤੇ ਵਿਸਤਾਰ ਨਾਲ ਚਰਚਾ ਕਰਦੇ ਆ। ਆਜੋ। ਚਾਈਨਾ ਦੇ ਨਾਲ ਇੰਡੀਆ ਦਾ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਰੌਲਾ ਰਹਿੰਦਾ ਆ, ਉਹ ਬਾਰਡਰ ਦੇ ਜਿਹੜੀ ਆ ਇਹ ਨਿਸ਼ਾਨਦੇਹੀ ਨੂੰ ਲੈ ਕੇ ਰਹਿੰਦਾ ਆ। ਚਾਈਨਾ ਵਾਲੇ ਕਈ ਵਾਲੇ ਜਿਹੜੇ ਇੰਡੀਆ ਦੇ ਹਿੱਸੇ ਆ, ਉਹਨੂੰ ਕਹਿੰਦੇ ਰਹਿੰਦੇ ਆ ਇਹ ਸਾਡਾ ਆ, ਤੇ ਇੰਡੀਆ ਵਾਲੇ ਕਈ ਮਤਲਬ ਕਿ ਮੈਪ ਦੇ ਵਿੱਚ ਉਹਨੂੰ ਦਿਖਾਉਂਦੇ ਰਹਿੰਦੇ ਆ ਕਿ ਉਹ ਵਾਲਾ ਹਿੱਸਾ ਸਾਡਾ ਆ। ਸੋ ਜਿਹੜੀ ਹੁਣ ਇਹਨਾਂ ਦੇ ਵਿਦੇਸ਼ ਮੰਤਰੀ ਜਿਹੜਾ ਵਾਂਗ ਯੀ ਇੰਡੀਆ ਆਇਆ ਹੋਇਆ, ਉਹਦੇ ਨਾਲ ਜਿਹੜੀ ਇੰਡੀਆ ਦੀ ਹੁਣ ਸਹਿਮਤੀ ਹੋਈ ਆ ਕਿ ਜਿਹੜੀ ਇਹ LOC ਆ, ਉਹਦੀ ਇੱਕ ਪੱਕੀ ਨਿਸ਼ਾਨਦੇਹੀ ਕੀਤੀ ਜਾਊਗੀ। ਮਤਲਬ ਕਿ ਇਹਦੇ ਤੇ ਆਪਾਂ ਗੱਲਬਾਤ ਕਰਾਂਗੇ ਅੱਗੇ, ਜਾਣੀ ਕਿ ਨਾ ਆਉਣ ਵਾਲੇ ਸਮੇਂ ਦੇ ਉੱਤੇ ਇਹਦੇ ਤੇ ਜਾਣੀ ਕਿ ਵਰਕ ਹੋ ਸਕਦਾ। ਜਦ ਮੈਂ ਦੱਸਦਾ ਕਿ 1962 ਤੋਂ ਬਾਅਦ ਜਾਣੀ ਕਿ ਇਹਦੇ ਤੇ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ 1962 ਦੇ ਵਿੱਚ ਜਦੋਂ ਇੰਡੀਆ ਤੇ ਚਾਈਨਾ ਦੀ ਲੜਾਈ ਲੱਗੀ ਸੀਗੀ, ਸੋ ਚਾਈਨਾ ਨੇ ਕਾਫੀ ਫਰੰਟਾਂ ਤੋਂ ਇੰਡੀਆ ਦਾ ਕਾਫੀ ਨੁਕਸਾਨ ਕੀਤਾ ਸੀਗਾ। ਆਹ ਜਿਹੜਾ ਅਕਸਾਈ ਚਿੰਨ ਵਾਲਾ ਏਰੀਆ ਆ, ਇਹ ਵਾਲਾ ਉਦੋਂ ਹੀ 1962 ਦੇ ਵਿੱਚ ਇਹਨਾਂ ਨੇ ਹੜੱਪ ਲਿਆ ਸੀਗਾ। ਜੇ ਮੈਂ ਗੱਲ ਕਰਾਂ ਜਦੋਂ ਅੰਗਰੇਜ਼ ਵੀ ਸੀਗੇ ਜਾਂ ਉਹਦੇ ਤੋਂ ਪਹਿਲਾਂ ਸਿੱਖ ਰਾਜ ਵੀ ਸੀਗਾ ਮਹਾਰਾਜਾ ਰਣਜੀਤ ਦਾ, ਉਹ ਵੀ ਤਿੱਬਤ ਤੱਕ ਗਿਆ ਹੋਇਆ ਸੀਗਾ। ਮਤਲਬ ਕਿ ਉਸ ਤੋਂ ਬਾਅਦ ਜਦੋਂ ਇਹ ਅੰਗਰੇਜ਼ ਵੀ ਆਏ, ਉਹਨਾਂ ਨੇ ਵੀ ਜਿਹੜੀਆਂ ਇਹ ਬਾਉਂਡਰੀ ਸੀਗੀਆਂ ਚਾਈਨਾ, ਤਿੱਬਤ ਜਾਂ ਇੰਡੀਆ ਵਾਲੀਆਂ, ਉਹ ਉਹਨਾਂ ਦੀ ਕੋਈ ਸਹੀ ਤਰ੍ਹਾਂ ਕੋਈ ਵੰਡ ਕੀਤੀ ਨਹੀਂ ਸੀਗੀ। ਇਸ ਲਈ ਜਿਹੜਾ 1962 ਦੇ ਵਿੱਚ ਵੀ ਇਹਨਾਂ ਦਾ ਜਿਹੜਾ ਇਹ ਕਲੈਸ਼ ਹੋਇਆ, ਉਸ ਤੋਂ ਬਾਅਦ ਵੀ ਜਿਹੜਾ ਅੱਜ ਤਾਈਂ ਵੀ ਇਹਨਾਂ ਦੇ ਵਿੱਚ ਸਹੀ ਤਰ੍ਹਾਂ ਜਿਹੜਾ ਇੱਕ ਕੀ ਨਿਸ਼ਾਨਦੇਹੀ ਕਿ ਇੱਥੋਂ ਤੱਕ ਜਿਹੜੀ ਇਹ ਚਾਈਨਾ ਦੀ ਜ਼ਮੀਨ ਆ ਜਾਂ ਇੱਥੋਂ ਤੱਕ ਇੰਡੀਆ ਦੀ ਆ, ਇਹਨਾਂ ਦੇ ਵਿੱਚ ਹੋਈ ਨਹੀਂ ਗੀ। ਹਾਲਾਂਕਿ ਅਕਸਾਈ ਚਿੰਨ ਦੇ ਬਾਰੇ ਵੀ ਕਿਹਾ ਜਾਂਦਾ ਕਿ ਇੰਡੀਆ ਵਾਲੇ ਹਾਲੇ ਵੀ ਕਹਿੰਦੇ ਸਾਡਾ, ਪਰ ਚਾਈਨਾ ਵਾਲੇ ਕਹਿੰਦੇ ਅਸੀਂ ਤਾਂ ਜਿੱਤ ਲਿਆ ਜੀ। ਸੋ ਉਹਨਾਂ ਦਾ ਆ, ਉਹ ਆਪਣਾ ਮੰਨਦੇ ਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇੰਡੀਆ ਤੇ ਚਾਈਨਾ ਦਾ ਜਿਹੜਾ ਕਲੈਸ਼ ਆ, ਉਹ ਇੱਕ ਵੈਸਟਰਨ ਸੈਕਟਰ ਕਹਿ ਦਿੱਤਾ ਜਾਂਦਾ ਆ, ਜਿਹੜਾ ਅਕਸਾਈ ਚਿੰਨ ਵਾਲਾ ਏਰੀਆ ਆ, ਫਿਰ ਇੱਥੇ ਹਿਮਾਚਲ ਤੇ ਉੱਤਰਾਖੰਡ ਦੇ ਨਾਲ ਲੱਗਦਾ ਆ। ਫਿਰ ਜਿਹੜਾ ਇੱਕ ਇਹਨਾਂ ਦੇ ਨਾਲ ਕਲੈਸ਼ ਹੈਗਾ, ਸੈਂਟਰਲ ਸੈਕਟਰ ਆ ਗਿਆ, ਇਹ ਨੇਪਾਲ ਤੇ ਭੂਟਾਨ ਦੇ ਇਹ ਗੱਭੇ ਜੇ ਜਿਹੜਾ ਇਹ ਜਿਹਨੂੰ ਚਿਕਨ ਨੈਕ ਵੀ ਕਹਿੰਦੇ ਆ, ਸਿਲੀਗੁੜੀ ਵਾਲਾ ਏਰੀਆ, ਉਹ ਵਾਲੇ ਏਰੀਏ ਨੂੰ ਕਹਿੰਦੇ ਆ ਕਿ ਇੱਥੇ ਵੀ ਜਾਣੀ ਕਿ ਇਹਨਾਂ ਦਾ ਬਾਰਡਰ ਦੇ ਨਾਲ ਜਿਹੜਾ ਇੱਕ ਤਰ੍ਹਾਂ ਦੇ ਨਾਲ ਇੰਡੀਆ ਤੇ ਚਾਈਨਾ ਦਾ ਵਿਵਾਦ ਹੈਗਾ। ਜਿਹੜਾ ਇੱਕ ਸਭ ਤੋਂ ਵੱਡਾ ਵਿਵਾਦ ਆ, ਜਿਹਨੂੰ ਚਾਈਨਾ ਵਾਲੇ ਹਮੇਸ਼ਾ ਹੀ ਕਹਿੰਦੇ ਰਹਿੰਦੇ ਆ ਅਰੁਣਾਚਲ ਸਾਡਾ ਹੀ ਹਿੱਸਾ ਆ, ਇਹਨੂੰ ਈਸਟਰਨ ਸੈਕਟਰ ਕਹਿੰਦੇ ਆ ਕਿ ਈਸਟਰਨ ਸੈਕਟਰ ਦਾ ਜਿਹੜਾ ਵਿਵਾਦ ਹੈਗਾ ਆ, ਇਹ ਮਤਲਬ ਕਿ LOC ਨੂੰ ਲੈ ਕੇ ਇੰਡੀਆ ਵਾਲੇ ਕਹਿੰਦੇ ਆ ਕਿ ਅਰੁਣਾਚਲ ਸਾਡਾ ਆ, ਤਾਂ ਤੇ ਚਾਈਨਾ ਵਾਲੇ ਤੁਹਾਨੂੰ ਪਤਾ ਹੀ ਆ ਨਾ, ਕਈ ਵਾਰੀ ਕਹਿੰਦੇ ਆ। ਸੋ ਇਸ ਤਰ੍ਹਾਂ ਇਹ ਜਿਹੜੇ ਸਾਰੇ ਵਿਵਾਦ ਆ, ਇਹਦੇ ਤੇ ਅੱਗੇ ਹੁਣ ਤਰਤੀਬ ਦੇ ਨਾਲ, ਵਿਸਤਾਰ ਦੇ ਨਾਲ ਗੱਲ ਹੋਊਗੀ ਤੇ ਇਹਨੂੰ ਹੱਲ ਕਰਨ ਦੇ ਲਈ ਹੀ ਜਿਹੜਾ ਇਹ ਸਹਿਮਤੀ ਹੁਣ ਬਣ ਚੁੱਕੀ ਆ ਕਿ ਆਪਾਂ ਗੱਲਬਾਤ ਕਰਾਂਗੇ, ਇਹ ਸਾਰਿਆਂ ਦੇ ਦੁਆਰਾ ਨਿਸ਼ਾਨਦੇਹੀ ਹੋਊਗੀ ਤੇ ਇੱਕ ਪੱਕੀ LOC ਬਣਾਈ ਜਾਊਗੀ ਚਾਈਨਾ ਤੇ ਇੰਡੀਆ ਦੇ ਵਿਚਕਾਰ। ਦੂਜੀ ਇੱਕ ਜਿਹੜੀ ਗੱਲ ਤੇ ਇਹਨਾਂ ਦੇ ਉੱਤੇ ਸਹਿਮਤੀ ਬਣੀ ਆ ਕਿ ਜਿਹੜਾ ਇੰਡੀਆ ਤੇ ਚਾਈਨਾ ਦਾ ਜਿਹੜਾ ਵਪਾਰ ਸੀਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਹੋ ਹੀ ਰਿਹਾ ਸੀਗਾ, ਜਿੱਦਾਂ ਇਹ ਟ੍ਰੇਡ ਸਮੁੰਦਰ ਰਾਹੀਂ ਹੋ ਹੀ ਰਿਹਾ ਸੀਗਾ, ਜਿਹੜਾ ਚਾਈਨਾ ਤੋਂ ਹੀ ਸਭ ਤੋਂ ਜ਼ਿਆਦਾ ਸਮਾਨ ਇੰਡੀਆ ਦੇ ਵਿੱਚ ਆਉਂਦਾ, ਜੇ ਮੈਂ ਕਿਸੇ ਬਾਹਰਲੇ ਦੇਸ਼ ਦੀ ਗੱਲ ਕਰਾਂ। ਫਿਲਹਾਲ ਇਹਨਾਂ ਦੇ ਵਿੱਚ ਇੱਕ ਹੋਰ ਜਿਹੜੀ ਹੁਣ ਸਹਿਮਤੀ ਬਣੀ ਆ ਕਿ ਅਸੀਂ ਰੋਡ ਰਾਹੀਂ ਵੀ ਜਿਹੜਾ ਇਹ ਵਪਾਰ ਆ ਹੁਣ ਖੋਲ੍ਹਾਂਗੇ।
ਜੇ ਮੈਂ ਦੱਸਦਾ ਤਾਂ ਇਹ ਤਿੰਨ ਜਿਹੜੇ ਰਾਹ ਆ, ਉਹਨਾਂ ਦੇ ਉੱਤੇ ਸਹਿਮਤੀ ਬਣੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਰਾਹ ਆ ਇਹ ਸ਼ਿਪਕੀ ਲਾ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਤੋਂ ਨਿਕਲਦਾ ਆ। ਇੱਕ ਜਿਹੜਾ ਰਾਹ ਆ ਇੱਥੋਂ ਲਿਪੂ ਲੇਖ, ਜਿਹੜਾ ਕਿ ਉੱਤਰਾਖੰਡ ਦੇ ਇਹ ਜਾਂ ਨੇਪਾਲ ਦੇ ਇਹ ਕੋਲੋਂ ਨਿਕਲਦਾ ਆ, ਇੱਥੇ ਹੀ ਵਿਵਾਦ ਵੀ ਆ ਵੈਸੇ। ਇੱਕ ਜਿਹੜਾ ਰਾਹ ਆ ਇੱਥੋਂ ਨਾਥੂ ਲਾ, ਜਿਹੜਾ ਇਹ ਭੂਟਾਨ ਤੇ ਸਿੱਕਮ ਦੇ ਜਾਣੀ ਕਿ ਗੱਭੇ ਦੀ ਨਿਕਲਦਾ ਆ, ਜਿਹੜਾ ਇਹ ਚਿਕਨ ਨੈਕ ਕੋਰੀਡੋਰ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਜੀ। ਸੋ ਇਹ ਤਿੰਨ ਰਾਹ ਜਿਹੜੇ ਹੈਗੇ ਆ, ਉਹ ਵਪਾਰ ਕਰਨ ਦੇ ਲਈ ਇੰਡੀਆ ਤੋਂ ਜਾਣੀ ਕਿ ਚਾਈਨਾ ਸਿੱਧਾ ਬਾਏ ਰੋਡ ਉਹ ਖੋਲ੍ਹਣ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਆ। ਇਹਦੇ ਤੇ ਇਹਨਾਂ ਨੇ ਗੱਲਬਾਤ ਕੀਤੀ ਆ ਕਿ ਆਪਾਂ ਖੋਲ੍ਹ ਦਾਂਗੇ, ਹੋ ਸਕਦਾ ਇਹਦੇ ਤੇ ਕੰਮ ਜਿਹੜਾ ਹੈ ਛੇਤੀ ਤੇਜ਼ੀ ਨਾਲ ਹੋ ਵੀ ਜਾਵੇ, ਕਿਉਂਕਿ ਅਮਰੀਕਾ ਨੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ ਇਹ ਸਾਰਿਆਂ ਦੇ ਉੱਤੇ, ਸੋ ਉਹਦੇ ਲਈ ਇਹ ਉਸ ਕਰਕੇ ਇਹ ਕੰਮ ਜਿਹੜਾ ਹੁਣ ਬਾਹਲੀ ਤੇਜ਼ੀ ਨਾਲ ਹੋ ਰਿਹਾ। ਪਹਿਲੇ ਇੰਡੀਆ ਤੇ ਚਾਈਨਾ ਦੀ ਇਹ ਤਿੰਨ ਰੂਟਾਂ ਰਾਹੀਂ ਰੂਟ ਕਰਨ ਦੀ ਜਿਹੜੀ ਸਹਿਮਤੀ ਬਣੀ ਸੀਗੀ, ਤਾਂ ਵਿੱਚੇ ਨੇਪਾਲ ਵਾਲਿਆਂ ਨੇ ਇਹਦੇ ਤੇ ਆਬਜੈਕਸ਼ਨ ਵੀ ਕਰ ਦਿੱਤਾ ਕਿ ਆਹ ਜਿਹੜਾ ਲਿਪੂ ਲੇਖ ਵਾਲਾ ਰਾਹ ਆ, ਕਹਿੰਦਾ ਇਹ ਸਾਡੇ ਵਿੱਚ ਹੀ ਹੋ ਕੇ ਗੁਜ਼ਰਦਾ ਆ। ਫਿਲਹਾਲ ਹਾਲੇ ਕਹਿੰਦੇ ਨਹੀਂ ਹੁੰਦੇ, ਘਰ ਵਸਿਆ ਨਹੀਂ ਮੰਗਤੇ ਪਹਿਲੇ ਆ ਗਏ, ਉਹੀ ਹਿਸਾਬ ਹੋਇਆ। ਸੋ ਨੇਪਾਲ ਵਾਲਿਆਂ ਨੇ ਬਹੁਤ ਸਟਰੋਂਗ ਇਹਦੇ ਤੇ ਜਾਣੀ ਕਿ ਇੱਕ ਰਿਐਕਸ਼ਨ ਦਿੱਤਾ ਆ ਕਿ ਆਹ ਵਾਲਾ ਜਿਹੜਾ ਏਰੀਆ ਲਿਪੂ ਲੇਖ, ਇਹ ਸਾਡਾ ਏਰੀਆ ਆ। ਜੇ ਮੈਂ ਦੱਸਾਂ ਤਾਂ ਨੇਪਾਲ ਦੇ ਜਿਹੜੇ ਕਈ ਇਹ ਨਕਸ਼ੇ ਆ, ਉਹਦੇ ਵਿੱਚ ਵੀ ਇਹ ਵਾਲੇ ਏਰੀਏ ਨੂੰ ਨੇਪਾਲ ਦਾ ਹਿੱਸਾ ਹੀ ਦੱਸਿਆ ਜਾਂਦਾ ਹੈ, ਪਰ ਇੰਡੀਆ ਕਹਿੰਦਾ ਹੈ ਕਿ ਇਹ ਵਾਲਾ ਹਿੱਸਾ ਸਾਡਾ ਹੈ। ਹੋਰ ਬਰੀਕੀ ਨਾਲ ਸਮਝ ਲੈਂਦੇ ਆ। ਆਹ ਉੱਤਰਾਖੰਡ ਵਾਲਾ ਏਰੀਆ ਆ ਗਿਆ ਤੇ ਆਹ ਨੇਪਾਲ ਆ ਗਿਆ ਇੱਧਰ, ਮਤਲਬ ਆਹ ਇੰਡੀਆ ਉੱਤਰਾਖੰਡ ਆ ਗਿਆ। ਸੋ ਆਹ ਜਿਹੜਾ ਯੈਲੋ ਯੈਲੋ ਏਰੀਆ, ਇਹਦਾ ਹੀ ਵਿਵਾਦ ਆ। ਸੋ ਨੇਪਾਲ ਵਾਲੇ ਕਹਿੰਦੇ ਆ ਕਿ ਇਹ ਸਾਡੇ ਹੀ ਹਿੱਸੇ ਦੇ ਵਿੱਚ ਆਉਂਦਾ ਆ, ਮਤਲਬ ਕਿ ਜਿਹੜਾ ਨੇਪਾਲ ਆ ਇੱਥੋਂ ਸ਼ੁਰੂ ਹੁੰਦਾ ਆ, ਕੀ ਲਿਖਿਆ, ਲਿੰਪੀਯਾਧੁਰਾ, ਕਹਿੰਦਾ ਇੱਥੋਂ ਸ਼ੁਰੂ ਹੁੰਦਾ ਆ ਸਾਡਾ ਨੇਪਾਲ, ਹਨਾ, ਮਤਲਬ ਕਿ ਇੱਥੋਂ ਸਾਰੀ ਬਾਉਂਡਰੀ ਆ। ਆਹ ਕਾਲਾ ਪਾਣੀ ਜਿਹੜਾ ਇਹ ਵੀ ਵਿੱਚ ਆਉਂਦਾ ਤੇ ਲਿਪੂ ਲੇਖ ਪਾਸ ਵੀ ਵਿੱਚ ਆਉਂਦਾ। ਜਦ ਕਿ ਇੰਡੀਆ ਵਾਲੇ ਕਹਿੰਦੇ ਆ ਕਿ ਆਹ ਜਿਹੜਾ ਕਾਲੇ ਪਾਣੀ ਵਾਲਾ ਪੁਆਇੰਟ ਆ, ਇੱਥੋਂ ਤੁਹਾਡਾ ਜਿਹੜਾ ਅੱਗੇ ਨੇਪਾਲ ਸ਼ੁਰੂ ਹੁੰਦਾ। ਸੋ ਇਸ ਤਰ੍ਹਾਂ ਇਹ ਦੋ ਹੀ ਜਿਹੜੇ ਦੇਸ਼ ਆ, ਉਹਨਾਂ ਦੇ ਵਿੱਚ ਜਿਹੜਾ ਇਹ ਕਲੈਸ਼ ਆ ਉਹ ਵਧਿਆ। ਮੈਂ ਗੱਲ ਕਰਦਾ ਤਾਂ 1954 ਦੇ ਵਿੱਚ ਜਿਹੜਾ ਅੱਗੇ ਟ੍ਰੇਡ ਹੁੰਦਾ ਸੀਗਾ ਬਾਏ ਰੋਡ ਇਹ ਚਾਈਨਾ ਦੇ ਨਾਲ, ਤਾਂ ਉਦੋਂ ਜਿਹੜਾ ਇਹ ਲਿਪੂ ਲੇਖ ਜਿਹੜਾ ਇਹ ਪਾਸ ਹੈਗਾ, ਰੋਡ ਹੈਗਾ, ਇੱਥੋਂ ਹੁੰਦਾ ਰਿਹਾ ਪਹਿਲਾਂ ਵੀ ਚਾਈਨਾ ਦੇ ਨਾਲ। ਪਰ ਜਿਹੜਾ ਹੁਣ ਨੇਪਾਲ ਵਾਲੇ ਹੈਗੇ ਆ, ਉਹ ਕਹਿੰਦੇ ਆ ਕਿ ਨਹੀਂ ਬਈ, ਇਹ ਸਾਡਾ ਹਿੱਸਾ ਆ। ਅਸਲ ਦੇ ਵਿੱਚ ਜਦੋਂ ਪਹਿਲਾਂ ਇੰਡੀਆ ਤੇ ਨੇਪਾਲ ਇੱਕ ਤਰ੍ਹਾਂ ਦੇ ਨਾਲ ਫਰੈਂਡਲੀ ਦੇਸ਼ ਹੈਗੇ ਆ, ਇਹਨਾਂ ਦੇ ਵਿੱਚ ਕਦੀ ਵੀ ਬਾਹਲੀ ਕੋਈ ਮਿਲਟਰੀ ਵਗੈਰਾ ਬਾਰਡਰ ਤੇ ਲਾਈ ਨਹੀਂ ਗਈ ਸੀਗੀ। ਪਰ ਜਦੋਂ 1962 ਦੀ ਇਹ ਲੜਾਈ ਹੋਈ ਇੰਡੀਆ ਤੇ ਚਾਈਨਾ ਦੀ, ਤਾਂ ਇੰਡੀਆ ਨੇ ਜਦੋਂ ਇਹ ਜਿਹੜੀ ਮਿਲਟਰੀ ਸੀਗੀ ਉਹ ਲਿਪੂ ਲੇਖ ਵਾਲੀ ਜਗ੍ਹਾ ਦੇ ਉੱਤੇ ਲਿਆ ਕੇ ਲਾਤੀ, ਤੇ ਇੰਡੀਆ ਨੇ ਤਾਂ ਆਪਣੀ ਜਿੱਦਾਂ ਇਹ ਸਮਝ ਕੇ ਲਾਈ ਪਈ ਸਾਡਾ ਹੀ ਏਰੀਆ ਆ, ਪਰ ਨੇਪਾਲ ਵਾਲਿਆਂ ਨੂੰ ਉਦੋਂ ਪਤਾ ਲੱਗਾ ਭਈ ਇਹ ਇੰਡੀਆ ਵਾਲੇ ਆਪਣਾ ਇਹਨੂੰ ਹਿੱਸਾ ਮੰਨਦੇ ਆ। ਸੋ ਇਹ ਜਿਹੜਾ ਇੱਕ ਇਹਨਾਂ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਨੇਪਾਲ ਵਾਲਿਆਂ ਨੇ ਪੂਰਾ ਮਤਾ ਪਾ ਕੇ ਇਹ ਵਾਲੇ ਏਰੀਏ ਨੂੰ ਆਪਣਾ ਦੱਸਿਆ ਹੋਇਆ, ਇੱਥੋਂ ਤੱਕ ਕਿ ਮੈਪ ਦੇ ਵਿੱਚ ਆਪਣਾ ਹੀ ਹਿੱਸਾ ਦਿਖਾਉਂਦੇ ਆ।
ਸੋ ਇਹ ਜਿਹੜੀ ਗੱਲ ਆ, ਫਿਲਹਾਲ ਨੇਪਾਲ ਵਾਲੇ ਕਹਿੰਦੇ ਤੁਸੀਂ ਸਾਨੂੰ ਪੁੱਛ ਤਾਂ ਲੈਂਦੇ, ਜੇ ਰਾਹ ਵਰਤਣਾ ਵੀ ਸੀ, ਅਸੀਂ ਕਿਹੜਾ ਤੁਹਾਨੂੰ ਕੁਝ ਕਹਿਣਾ ਸੀਗਾ, ਕਹਿ ਵੀ ਨਹੀਂ ਸਕਦੇ। ਸੋ ਨੇਪਾਲ ਨਾਲੋਂ ਤਾਂ ਇੰਡੀਆ ਵਾਲੇ ਖਰੇ ਹੀ ਆ। ਇਸੇ ਤਰ੍ਹਾਂ ਇੰਡੀਆ ਦੇ ਲਈ ਚਲੋ ਚਾਈਨਾ ਬੜਾ ਹੋ ਗਿਆ। ਸੋ ਨੇਪਾਲ ਵਾਲਿਆਂ ਨੇ ਉੱਦਾਂ ਆਪਣਾ ਜਿਹੜਾ ਇਤਰਾਜ਼ ਸੀ ਉਹ ਵਿਅਕਤ ਕਰਾਇਆ ਆ, ਪਰ ਇੰਡੀਆ ਵਾਲਿਆਂ ਨੇ ਰਿਜੈਕਟ ਕਰਤਾ। ਇਹ ਜਿਹੜੇ ਰੂਟ ਖੁੱਲਣ ਜਾ ਰਹੇ ਆ, ਤਿੰਨ ਰਾਹ, ਹਨਾ, ਇਹਦੇ ਵਿੱਚ ਪੰਜਾਬ ਨੂੰ ਕਿੱਦਾਂ ਫਾਇਦਾ ਹੋ ਸਕਦਾ? ਜਿਹੜਾ ਆਹ ਵਾਲਾ ਰੂਟ ਆ ਇੱਕ ਸ਼ਿਪਕੀ ਲਾ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਆ। ਸੋ ਇਸ ਰੂਟ ਰਾਹੀਂ ਚਾਈਨਾ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹਦੀ ਕਮੀ ਆ, ਸਪੈਸ਼ਲੀ ਖੇਤੀ ਵਾਲੀਆਂ ਰਿਲੇਟਡ, ਖੇਤੀ ਨਾਲ ਯਾਨੀ ਕਿ ਰਿਲੇਟਡ ਚੀਜ਼ਾਂ ਉਹ ਜਾ ਸਕਦੀਆਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਹਰਿਆਣਾ ਵੀ ਖੇਤੀ ਪ੍ਰਧਾਨ ਸੂਬਾ ਹੈ। ਦੋਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਚਾਈਨਾ ਦੇ ਵਿੱਚ ਜਾ ਸਕਦੀਆਂ। ਜਿਹੜਾ ਖੇਤੀ ਇੱਕ ਤਰ੍ਹਾਂ ਦੇ ਨਾਲ ਸੈਕਟਰ ਆ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੁੰਗਾਰਾ ਮਿਲ ਸਕਦਾ ਆ, ਕਿਉਂਕਿ ਜਿਹੜਾ ਇੱਥੋਂ ਇਹ ਪੰਜਾਬ ਤੋਂ ਹਿਮਾਚਲ ਦੇ ਵਿੱਚ ਜੋ ਵੀ ਲੈ ਕੇ ਜਾਣਾ ਚੀਜ਼ਾਂ, ਇਹ ਰੋਡ ਦੇ ਰਾਹੀਂ, ਰੂਟ ਰਾਹੀਂ ਇਹ ਟਰੱਕਾਂ ਦੇ ਵਿੱਚ ਉਹ ਲੈ ਕੇ ਜਾਣਾ ਥੋੜ੍ਹਾ ਸੌਖਾ ਆ। ਇਹ ਜਿਹੜਾ ਖਰਚਾ ਆ ਉਹ ਘੱਟ ਹੋਊਗਾ, ਕਿਉਂਕਿ ਇਹ ਪੰਜਾਬ ਨੂੰ ਜਾਂ ਹਰਿਆਣੇ ਨੂੰ ਜਿਹੜਾ ਇਹ ਪੋਰਟ ਪੈਂਦੇ ਸੀਗੇ ਅੱਗੇ ਕਿਸ਼ਤੀਆਂ, ਇਹ ਬੜੇ ਬੜੇ ਜਿਹੜੇ ਇਹ ਕਿਸ਼ਤੀਆਂ ਦੇ ਰਾਹੀਂ ਜੋ ਸਮਾਨ ਜਾਂਦਾ ਸੀ, ਉੱਥੇ ਤੱਕ ਤਾਂ ਖਰਚਾ ਹੀ ਬਹੁਤ ਆ ਜਾਂਦਾ ਸੀ। ਸੋ ਇਸ ਲਈ ਜਿਹੜੀ ਇਹ ਓਪਰਚੁਨਿਟੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਹੈ ਖੇਤੀ ਸੈਕਟਰ ਦੇ ਲਈ, ਪੰਜਾਬ ਤੇ ਹਰਿਆਣਾ ਦੇ ਲਈ। ਜਿਹੜੀ ਗੱਲ ਆਪਾਂ ਸਿਲਕ ਰੋਡ ਦੀ ਕਰਦੇ ਹੁੰਦੇ ਸੀਗੇ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਾਲੀਆਂ ਸੰਭਾਵਨਾਵਾਂ ਵੀ ਸੱਚ ਹੋ ਜਾਣ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਚਾਈਨਾ, ਉਹਨੇ ਬੈਲਟ ਐਂਡ ਰੋਡ ਜਿਹੜਾ ਲਗਭਗ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬਣਾਇਆ ਹੋਇਆ, ਜਿਹਦੇ ਵਿੱਚ ਸੈਂਟਰਲ ਏਸ਼ੀਆ, ਰਸ਼ੀਆ, ਯੂਰਪ, ਇੱਥੋਂ ਤੱਕ ਦੇ ਦੇਸ਼ ਜਿਹੜੇ ਉਹ ਸ਼ਾਮਲ ਆ, ਉਹਨਾਂ ਨੇ ਕਨੈਕਟਡ ਕੀਤੇ ਹੋਏ ਆ, ਬਾਏ ਰੋਡ ਵੀ, ਬਾਏ ਟ੍ਰੇਨ ਰੋਡ ਵੀ। ਫਿਲਹਾਲ ਇੰਡੀਆ ਨਾਲ ਇਹਨਾਂ ਦੀ ਇੰਨੀ ਗੱਲਬਾਤ ਨਹੀਂ ਬਣਦੀ ਸੀਗੀ, ਸੋ ਹੁਣ ਬਣਨ ਲੱਗ ਪਈ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜੇ ਰੂਟ ਜਿਹੜੇ ਇੱਥੋਂ ਪੰਜਾਬ ਚੋਂ, ਹਿਮਾਚਲ ਚੋਂ ਨਿਕਲ ਰਹੇ ਆ, ਉਹ ਇਹ ਵਾਲੇ ਜਿਹੜੇ ਰੋਡ ਸੀਗੇ ਬੈਲਟ ਐਂਡ ਰੋਡ, ਉਹਦੇ ਨਾਲ ਜੁੜ ਜਾਣ, ਇੱਕ ਤਰ੍ਹਾਂ ਦੇ ਨਾਲ ਪੁਰਾਣੇ ਸਿਲਕ ਰੋਡ ਹੀ ਆ। ਸੋ ਇਹਦੀਆਂ ਸੰਭਾਵਨਾਵਾਂ ਆ। ਮੈਂ ਨਹੀਂ ਕਹਿੰਦਾ ਕਿ ਇਹ ਪਰਸੋਂ ਨੂੰ ਹੋ ਜਾਊਗਾ ਜਾਂ ਸਾਲ ਬਾਅਦ ਹੋ ਜਾਊ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੁਣ ਅਮਰੀਕਾ ਨੇ ਬਾਂਹ ਮਰੋੜੀ ਆ ਕਰਕੇ ਇਹ ਸਾਰੇ ਦੇਸ਼ ਲਾਗੇ ਆ ਰਹੇ ਆ, ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਆ ਇਹ ਸਾਰੇ ਇੱਕ ਗਰੁੱਪ ਬਣ ਜਾਣ ਤੇ ਇਹ ਜਿਹੜੇ ਰੂਟ ਹੈਗੇ ਆ ਪੁਰਾਣੇ, ਉਹ ਚੱਲ ਸਕਦੇ ਆ, ਇਹਦੀਆਂ ਸੰਭਾਵਨਾਵਾਂ ਹੈ। ਸੋ ਇਹ ਸ਼ਿਪਕੀ ਲਾ ਦਾ ਰਾਹ ਆ ਜਿਹੜਾ ਹਿਮਾਚਲ ਤੋਂ ਚਾਈਨਾ ਨੂੰ ਜਾਂਦਾ ਆ, ਜਿਹੜਾ ਕਿ ਪੰਜਾਬ ਨੂੰ, ਹਰਿਆਣੇ ਨੂੰ ਵੀ ਲਾਗੇ ਪਊਗਾ। ਸੋ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੋਸੀਬਲ ਹੁੰਦੀਆਂ ਨਜ਼ਰ ਆ ਰਹੀਆਂ, ਜਿੱਦਾਂ ਹੁਣ ਵਾਂਗ ਯੀ ਉੱਥੋਂ ਦੇ ਜਿਹੜੇ ਵਿਦੇਸ਼ ਮੰਤਰੀ ਆ ਚਾਈਨਾ ਦੇ, ਇੰਡੀਆ ਦੇ ਵਿੱਚ ਆ ਕੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਬਾਤਾਂ ਜਾਂ ਸਮਝੌਤੇ ਇਹ ਸਾਰੇ ਕਰ ਰਹੇ ਆ। ਸੋ ਇਹ ਆਪਣੀ ਸਾਰੀ ਖਬਰਸਾਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ, ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।